ਤੁਸੀਂ ਵੇਖ ਰਹੇ ਹੋ ਖਬਰ ਟੀਵੀ ਤੇ ਮੈਂ ਹਾਂ ਡਾਕਟਰ ਨਰਿੰਦਰ ਵਤਨ। ਖਬਰ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ, ਸ਼੍ਰੀਮਤੀ ਸਿ਼ਖਾ ਗੁਪਤਾ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਸਰਬਸੰਮਤੀ ਨਾਲ ਪ੍ਰਧਾਨ ਚੁਣ ਲਏ ਗਏ ਹਨ ਅਤੇ ਇਸ ਮੌਕੇ ਹਲਕੇ ਦੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਤੁਹਾਨੂੰ ਦੱਸ ਦਈਏ, ਸ਼੍ਰੀਮਤੀ ਸਿ਼ਖਾ ਗੁਪਤਾ ਆ ਆਗੂ ਰਜੇਸ਼ ਕੁਮਾਰ ਬਿੱਟਾ ਦੀ ਧਰਮ ਪਤਨੀ ਹਨ ਅਤੇ ਸਾਬਕਾ ਨਗਰ ਕੌਂਸਲ ਪ੍ਰਧਾਨ ਸਵਰਗੀਏ ਸ਼੍ਰੀ ਪ੍ਰੇਮ ਸਾਗਰ ਗੁਪਤਾ ਦੀ ਨੂੰਹ ਹਨ।
ਬੁਲਾ ਲਓ ਸਾਰਿਆਂ ਨੂੰ। ਦੇਖੋ ਜੀ, ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਇਹ ਜਿਹੜਾ ਲੋਕਤੰਤਰ ਨੂੰ ਵੋਟ ਦਾ ਅਧਿਕਾਰ ਮਿਲਿਆ ਕਿ ਦਸ ਬਾਰਾਂ ਸਾਲ ਬਾਅਦ ਜਿਹੜੀ ਇਲੈਕਸ਼ਨ ਹੋਈ ਹੈ ਡੇਰਾ ਬਾਬਾ ਨਾਨਕ ਦੀ, ਔਰ ਲੋਕਾਂ ਨੇ ਆਪਣੀ ਲੋਕ ਦਾ, ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਕੇ ਆਪਣੀ ਮਰਜ਼ੀ ਦੇ ਮਨਪਸੰਦ ਜਿਹੜੇ ਆ ਉਹ ਐਮਸੀ ਚੁਣੇ ਨੇ। ਤਾਂ ਅੱਜ ਬੜੀ ਸਰਬਸੰਮਤੀ ਨਾਲ ਜਿਹੜਾ ਮਤਾ ਪਾਸ ਹੋਇਆ ਔਰ ਸਾਰੇ ਕੌਂਸਲਰ ਜਿੰਨੇ ਵੀ ਤੇਰਾਂ ਦੇ ਤੇਰਾਂ ਕੌਂਸਲਰ ਇਸ ਮਤੇ ਦੇ ਇਸ ਹਾਊਸ ਦੇ ਵਿੱਚ ਸੀਗੇ, ਤੇਰਾਂ ਦੇ ਤੇਰਾਂ ਜਿਹੜੇ ਕੌਂਸਲਰ, ਉਹਨਾਂ ਨੇ ਅਧਿਕਾਰ ਜਿਹੜਾ ਮੈਨੂੰ ਦਿੱਤਾ ਪ੍ਰਧਾਨ ਚੁਣਨ ਦਾ, ਵਾਈਸ ਪ੍ਰਧਾਨ ਚੁਣਨ ਦਾ। ਮੈਂ ਸਾਰੇ ਕੌਂਸਲਰਾਂ ਦਾ ਆਪਣੇ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਮੇਰੀ ਇੱਜ਼ਤ ਬਰਕਰਾਰ ਰੱਖੀ ਔਰ ਮੇਰੇ ਤੇ ਇੰਨਾ ਵਿਸ਼ਵਾਸ ਪ੍ਰਗਟ ਕੀਤਾ।
ਤਾਂ ਉਦੋਂ ਬਾਅਦ ਮੈਂ ਜਿਹੜਾ ਸੋਚ ਕੇ ਸਮਝ ਕੇ ਜੋ ਮੈਨੂੰ ਲੱਗਦਾ ਕਿ ਵਧੀਆ, ਜਿਨ੍ਹਾਂ ਦਾ ਪਿਛਲਾ ਲੰਮਾ ਸਮਾਂ ਤਜਰਬਾ ਵੀ ਅਸਲ ਨੂੰ ਲੈ ਕੇ, ਸ਼ਹਿਰ ਦੀ ਰਾਜਨੀਤੀ ਨੂੰ ਲੈ ਕੇ, ਸ਼ਹਿਰ ਦੇ ਕੰਮਕਾਜਾਂ ਨੂੰ ਲੈ ਕੇ, ਉਹਦੇ ਵਿੱਚ ਸ਼ਿਖਾ ਗੁਪਤਾ ਜਿਹਨੂੰ ਮੈਂ ਪ੍ਰੈਜ਼ੀਡੈਂਟ ਬਣਾਇਆ ਤੇ ਕੁਲਵਿੰਦਰ ਜੀ ਨੂੰ ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣਾਇਆ। ਇਸ ਕਰਕੇ ਅੱਜ ਡੇਰੇ ਵਾਲਿਆਂ ਨੂੰ ਮੁਬਾਰਕਬਾਦ ਹੈ ਕਿ ਉਹਨਾਂ ਦੀ ਅੱਜ ਕਮੇਟੀ ਬਣੀ ਹੈ ਔਰ ਆਮ ਆਦਮੀ ਪਾਰਟੀ ਨੂੰ ਮੁਬਾਰਕਬਾਦ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਮਨ ਅਰੋੜਾ ਜੀ ਔਰ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਅੱਜ ਉਹਨਾਂ ਦਾ ਝੰਡਾ ਜਿਹੜਾ ਹੈ ਮਿਊਨਿਸਪਲ ਕਮੇਟੀ 'ਚ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਕਮੇਟੀ 'ਚ ਜਿਹੜਾ ਉਹ ਝੁੱਲ ਗਿਆ।
ਪਹਿਲਾ ਅਹ, ਇਹਨਾਂ ਨੂੰ ਸੰਦੇਸ਼ ਕੀ ਦਿਓਗੇ ਕਿ ਸ਼ਹਿਰ ਦੇ ਕਿਹੜੇ ਮੇਨ ਕੰਮ ਨੇ ਜਿਹੜੇ?
ਦੇਖੋ, ਇਹਨਾਂ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਅੱਜ ਜਿਹੜੀ ਮੈਂ ਜਿਸ ਉਮੀਦ ਨਾਲ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦੇ ਕੇ ਚੱਲਿਆ, ਤਾਂ ਮੈਨੂੰ ਪਤਾ ਕਿ ਜਿਹੜੀ ਮੈਂ ਜ਼ਿੰਮੇਵਾਰੀ ਦੇ ਕੇ ਚੱਲਿਆ ਉਹ ਜ਼ਿੰਮੇਵਾਰੀ ਨੂੰ ਬੜੀ ਬਖੂਬੀ ਨਿਭਾਉਣਗੇ ਔਰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਜੋ ਇਹਨਾਂ ਤੋਂ ਉਮੀਦਾਂ ਆਸਾਂ, ਧੜੇਬੰਦੀ ਤੋਂ ਉੱਪਰ ਉੱਠ ਕੇ ਇਹ ਸ਼ਹਿਰ ਦਾ ਵਿਕਾਸ ਜਿਹੜਾ ਕਰਨਗੇ ਔਰ ਹਰ ਇੱਕ ਦੇ ਦੁੱਖ ਸੁੱਖ 'ਚ ਜਿਹੜੇ ਭਾਈਵਾਲ ਵੀ ਬਣਨਗੇ। ਮੈਨੂੰ ਇਹਨਾਂ ਤੋਂ ਇਹੀ ਉਮੀਦ ਹੈ।
ਧੰਨਵਾਦ।
ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਗੁਰਦੀਪ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਇੱਕ ਲੇਡੀ ਨੂੰ, ਔਰਤ ਨੂੰ ਪ੍ਰਧਾਨ ਚੁਣਿਆ ਤੇ ਇਹ ਸ਼ਾਇਦ ਡੇਰੇ 'ਚ ਕਾਫੀ ਦੇਰ ਬਾਅਦ ਹੋਇਆ। ਤੇ ਬਾਕੀ ਮੈਂ ਸਭ ਦਾ, ਆਪਣੇ ਜਿੰਨੇ ਵੀ ਵਾਰਡ ਦੇ ਮੈਂਬਰ ਨੇ, ਪਰਿਵਾਰ ਹੈ ਮੇਰਾ ਤੇ ਜਿਹੜੇ ਵੀ ਕੌਂਸਲਰ ਮੈਂਬਰ ਨੇ, ਉਹਨਾਂ ਸਭ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਸਭ ਨੇ ਸਭ ਨੇ ਇੱਕ ਰਾਏ ਦਿੱਤੀ ਤੇ ਮੈਨੂੰ ਜਿਤਾਇਆ।
ਜਿਸ ਉਮੀਦ ਨਾਲ ਲੋਕਾਂ ਨੇ ਤੁਹਾਨੂੰ ਚੁਣਿਆ ਵੀ ਜਿਹੜੇ ਹੁਣ ਲੋਕਾਂ ਦੇ ਲਟਕੇ ਹੋਏ ਕੰਮ, ਉਹਨਾਂ ਨੂੰ ਕਿੰਨੀ ਕੁ ਤਰਜੀਹ ਦੋਗੇ?
ਦੇਖੋ ਜੀ, ਕੋਸ਼ਿਸ਼ ਕਰਾਂਗੇ ਹੈ ਨਾ, ਜੋ ਵੀ ਕੰਮ, ਜੋ ਮੁੱਦੇ ਆਣਗੇ, ਉਹ ਅਸੀਂ ਗੁਰਦੀਪ ਸਿੰਘ ਰੰਧਾਵਾ ਜੀ ਦੇ ਨਾਲ ਮਿਲ ਕੇ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਵਿੱਚ।